ਤੇ ਕਿਵੇਂ ਲੱਗੀ ਅੱਗ ਪਤਾ ਲੱਗਿਆ ਇਹ ਅਹੀ ਦਾ ਔਲਕ ਮੈਂਦੇ ਆ ਸਾਨੂੰ ਪਿੰਡ ਦੇ ਵਿੱਚ ਆਵਾਜ਼ ਦਿੱਤੀ ਗਈ ਹੈ ਗੁਰਦੁਆਰੇ ਦੇ ਵਿੱਚ ਜੀ ਤੇ ਕਹਿੰਦੇ ਅੱਗ ਲੱਗ ਗਈ ਹੈ ਜੀ ਤੇ ਅਸੀਂ ਆਏ ਕਿੰਨੇ ਪੰਜ ਗ੍ਰੈਂਡ ਕੋਲੋਂ ਗੁਰਦੁਆਰੇ ਕੋਲੋਂ ਅੱਗ ਲੱਗੀ ਹੈ ਕਾਫੀ ਏਰੀਆ ਸਾਡੇ ਨੇੜਲੇ ਪਿੰਡਾਂ ਵਿੱਚ ਮਚ ਗਿਆ ਹੈ ਪਿੱਛੇ ਪਿੱਛੇ ਦੱਸਿਆ ਜਾ ਰਿਹਾ ਪਿੱਛੇ ਵੀ ਕਣਕ ਖੜੀ ਸੀਗੀ ਉਦੋਂ ਅੱਗੇ ਸੀਗਾ ਕੱਲਾ ਲਾਂਗਾ ਉਦੋਂ ਅੱਗੇ ਅੱਗੇ ਗਾਂ ਫੇਰ ਕਣਕ ਕਣਕ ਖੜੀ ਸੀ ਕਿੰਨੀ ਕਿ ਕਣਕ ਮਚ ਗਈ ਹੋਣੀ ਕੋਈ ਥੋੜਾ ਆਈਡੀ ਕੋਈ ਮੇਰੇ ਹਿਸਾਬ ਨਾਲ ਅੰਦਾਜ਼ਾ ਹੋਊਗਾ ਜਿਹੜੀ ਹੁਣ ਅੱਗ ਬੁਝਾਈਏ ਸਾਡੇ ਆਿਆਂ ਤੋਂ ਕੋਈ ਹੋਊਗੀ ਤਿੰਨ 3.5 ਕਿਲੇ ਜਿਹੜੀ ਇੱਥੇ ਥੋੜਾ ਹੀ ਹੈ ਸਾਰੀ ਟੋਟਲ ਕਿੰਨੀ ਹੋਊਗਾ ਏਰੀਆ ਨਹੀਂ ਸਾਰੇ ਨਹੀਂ ਸਾਨੂੰ ਪਤਾ ਹੀ ਤਾਂ ਬਾਅਦ ਚ ਆਣਾ ਸਾਰੇ ਏਰੀਆ ਜਦੋਂ ਇਹ ਨਾ ਵੀ ਅਸੀਂ ਤਾਂ ਪੂਰੀ ਚੱਲੀ ਜਾਂਦੀ ਉਦੋਂ ਆਏ ਪ੍ਰਸ਼ਾਸਨ ਦਾ ਕਿਦਾਂ ਦਾ ਰਵਈਆ ਰਿਹਾ ਪ੍ਰਸ਼ਾਸਨ ਦਾ ਆਪ ਇਹੋ ਜੇ ਮੌਸਮ ਤੇ ਹਵਾ ਤੇਜ਼ ਪ੍ਰਸ਼ਾਸਨ ਦਾ ਰਵਈਆ ਕਿਦਾਂ ਦਾ ਰਿਹਾ ਆਏ ਪ੍ਰਸ਼ਾਸਨ ਦਾ ਇਹ ਸਾਨੂੰ ਪਿੰਡ ਵਾਲੇ ਦੇ ਪੁੱਛਿਆ ਕਿ ਅੱਗੇ ਕਹਿੰਦੇ ਪ੍ਰੋਜੈਕਟ ਸਾਡੇ ਅੰਦਰ ਗੱਡੀ ਆਉਣ ਵਾਲੀ ਆਈ ਆ ਇਹ ਕਹਿੰਦੇ ਬਾਅਦ ਦੇ ਵਿੱਚ ਆਈ ਆ ਕਹਿੰਦੇ ਉਦੋਂ ਪਹਿਲਾਂ ਅਸੀਂ ਕੰਟਰੋਲ ਕਰੀ ਜਾਂਦੇ ਸੀਗੇ ਕਿ ਟਰੈਕਟਰ ਗੱਡੀ ਬਾਅਦ ਦੇ ਵਿੱਚ ਆਈ ਆ ਮੇਰਾ ਜਸਪ੍ਰੀਤ ਵੀਰੇ ਕਿੰਨੇ ਕੀਰੀ ਚੱਗ ਲੱਗੀ ਸੀ ਤੇ ਕਿਵੇਂ ਬੁਝਾਈ ਦੋ ਗੋੜੀ ਪਾ ਆ ਗੋੜੀ ਪਾ ਆ ਅੱਗ ਲੱਗੀ ਚਾਹ ਪਿਆਰ 50 ਪਿਆ 40 ਪਿਆ ਕਿੰਨੇ ਵੀ ਇਹ ਫਾਇਨਾ ਹਾਈਬ੍ਰਿਡ ਗੱਟੀ ਆਈ ਹੈ ਕੋਈ ਅਸੀਂ ਉਹ ਯਾਰ ਦੋਸਤਾਂ ਮੁੰਡਾ ਉਹਨੂੰ ਫੋਨ ਲਾਇਆ ਉਹਨੇ ਭੇਜ ਗਿਆ ਗੱਡਿਆ ਹਾਂਜੀ ਹਾਂਜੀ ਬਾਕੀ ਭਲੂਰ ਦੇ ਬੰਦੇ ਆਏ ਆ ਧੁਰਕੋੜਾ ਆਲਖਾਸ ਐਸਡੀ 5 ਗਰੇ ਦੇ 5 ਗਰੇ ਦੇ ਬੰਦੇ ਡਾਕਟਰ ਲੈ ਕੇ ਆਉਣਾ ਨੇ ਹਾਲ ਮਾਰੇ ਸਾਰੇ ਫੇਕ ਆਗੂ ਕੀਤਾ ਅੱਗ ਨੂੰ ਹਾਂਜੀ ਅੱਗ ਬਹੁਤ ਜ਼ਿਆਦਾ ਸੀ ਵੀ ਮਾਂ ਕੰਟਰੋਲ ਕੀਤੀ ਅੱਗ ਵੀਰੇ ਕੈਪਰੇਟ ਆਈ ਸੀ ਉਹ ਬਾਅਦ ਚ ਆਇਆ ਉਹ ਤਾਂ ਤੇਰੇ ਬਾਅਦ ਦੇਡਾ ਇਹਦਾ ਬੇਬਾਕ ਚੱਲਿਆ ਹੋਣਾ ਹੈ ਸਾਡੇ ਪਿੰਡ ਤੇ ਅਸੀਂ ਦੇਵੀ ਵਾਲਾ ਕੋਲ ਦੋ ਟੈਂਕੀ ਅਸੀਂ ਨੇ ਸਾਡੇ ਪਿੰਡ ਤੇ ਟੈਂਕੀ ਨਹੀਂ ਪਾਈ ਜਾਨੀ ਦੋ ਬੋਨਾ ਕਰਕੇ ਆ ਅੱਗ ਦੇ ਕੰਟਰੋਲ ਕਿਸਦਾ ਵੀਰੇ ਉਹਨਾ ਕਰਕੇ ਨਹੀਂ ਫਾਇਰ ਬ੍ਰੇਡ ਤਾਂ ਬਹੁਤ ਡੇਟ ਆਈ ਹੈ ਬਹੁਤ ਡੇਟ ਆਈ ਹੈ ਹੈਲੋ ਵੀਰੇ ਬੰਦ ਕਰਕੇ ਇੱਕ-ਇੱਕੇ ਬੰਦ ਕਰ ਬੰਦ ਕਰ ਯਾਰ ਅਸੀਂ ਮਸਾਂ ਭਜਾਈ ਜੀ ਅੱਗ ਕੋਈ ਪ੍ਰਸ਼ਾਸਨ ਵਾਲਾ ਨਹੀਂ ਆ ਜਦੋਂ ਅੱਗ ਬੱਝ ਗਈ ਉਦੋਂ ਗੱਟੀਆਂ ਵੀ ਆ ਗਈਆਂ ਉਦੋਂ ਬਾਅਦ ਫੋਰਸ ਵੀ ਆ ਗਈ ਸਾਡੇ ਲੀੜੇ ਦੀ ਥੜਕੇ ਸਾਡੀਆਂ ਲੱਤਾਂ ਤੇ ਵੇ ਲੋਕੀ ਦਾਗ ਪੈ ਗਏ ਆ ਆ ਵੇਖਾ ਇਧਰ ਵੇ ਭਾਈ ਹਾਂ ਇਧਰ ਕੋਈ ਹੋਰ ਨਹੀਂ ਗੱਲ ਕੋਈ ਨਹੀਂ ਆ ਜਦੋਂ ਅੱਗ ਬੁਝਾਈ ਜਦੋਂ ਗੱਡੀਆਂ ਵੀ ਆ ਗਈ ਬਹੁਤ ਖੂਨ ਲਾਇਆ ਕਿੰਨਾ ਕੁ ਟਾਈਮ ਲੱਗਿਆ ਕਿੰਨੇ ਕੁ ਟਾਈਮ ਤੋਂ ਅੱਗ ਲੱਗੀ ਦੋ ਘੰਟੇ ਲੱਗੇ ਦੋ ਘੰਟੇ ਲੱਗਦੇ ਰਹੇ ਆ ਜੀ ਆਪਣੇ ਨੇੜੇ ਦੇ ਪਿੰਡ ਸਾਡਾ ਗਲਸੜੀ ਪਿੰਡ ਆ ਦੇਵੀ ਵਾਲਾ ਸਿੱਖਾਂ ਵਾਲਾ ਸਾਰੇ ਗੁਰਦੇ ਵੀਰਾਂ ਨੇ ਵੱਡੀ ਪੰਜ ਕਰਾਈ ਸਾਰੇ ਪਿੰਡਾਂ ਨੇ ਬਹੁਤ ਸਹਿਯੋਗ ਦਿੱਤਾ ਪਰ ਪ੍ਰਸ਼ਾਸਨ ਦੀ ਬਹੁਤ ਲਾਪਰਵਾਹੀ ਹੈ ਜੀ ਫੋਨ ਲਾਉਂਦੇ ਰਹੇ ਅਸੀਂ ਕੋਈ ਸਾਡੇ ਫਾਇਰ ਬਿਗੇਟ ਨਹੀਂ ਆਈਗੀ ਹਾਂ ਜੀ ਆ ਕੇ ਅਸੀਂ ਬਹੁਤ ਕਰੋ ਉਹ ਦੋ ਆਈ ਹੈ ਕੋਈ ਵੀ ਇਹ ਤਾਂ ਸਾਡੇ ਲੋਕਾਂ ਨੇ ਅੱਗ ਬੁਝਾਈ ਗਈ ਜੀ ਉਹ ਦੁਬਾਰਾ ਕਿੰਨਾ ਗੇਰੀਏ ਚੱਗ ਲੱਗੀ ਸੀ ਅੱਗ ਲੱਗੀ ਉਹ ਘਟੇ 100 ਕਿੱਲੇ ਚ ਲੱਗੀ ਜੀ ਕਣਕ ਸੀ ਕੀ ਟਾਂਕਦੀ ਸੀ ਇੱਥੇ ਮੁੰਡਾ ਸੀਗਾ ਆ ਇੱਥੇ ਦੇਵੀ ਯਾਰ ਦਾ ਉਹ ਵਿਚਾਰਾ ਲੈ ਕੇ ਉਹਦਾ ਟਾਉ ਦਾ ਵਿਚਾਰਾ ਠੇਕੇ ਦਾ ਵਿਚਾਰਾ ਵਾਹਨ ਸੀਗਾ ਮੁੱਖ ਦੀ ਪੇਦਾ ਵਾਂਸ ਗਿਆ ਇੱਕ ਇੱਕ ਮੁੰਡਾ ਇਥੇ ਬੋੜਾ ਉਹਨਾਂ ਦਾ ਵਾਂਸ ਜਿਹੜੇ ਠੀਕੇ ਦੇ ਵਾਂਸ ਸਾਰਾ ਮੱਚ ਗਿਆ ਵਾਂਸ ਤੇਰਾ ਦਾ ਅਸੀਂ ਮੂਰੇ ਸੀ ਸਾਡੇ ਦਾ ਚਲੋ ਫਰਤਿਆ ਸਾਡਾ ਕੱਲਾ ਕੱਲਾ 나ੜ ਤੇ ਕੜਕ ਦੋਨੇ ਚੀਜ਼ਾਂ ਵਿੱਚ ਤੇ ਹਾਂ ਕਾੜ ਕਾੜ ਕੇ ਫੁੱਲ ਮੱਚੀ ਤਾਂਗਰ ਤਾਂ ਚਲੋ ਥੋੜਾ ਸੀਗਾ ਆ ਕੜਕ ਬਾੜੀ ਸੀ ਮੇਰੇ ਲਈ ਕਰੀ ਮਾ ਮੈਨੂੰ ਮੇਰੇ ਹੱਲ ਤਾਨੂੰ ਸੇ ਗਿਆ ਲੱਗ ਗਿਆ ਨਵੂ ਨਿਕਲਿਆ ਵੇਖ ਲੋ ਅਸੀਂ ਮਸਾ ਅੱਗ ਬਜਾਈ ਆ ਹਾਂਜੀ ਅਸੀਂ ਡੈਗ ਡੈਗ ਕੇ ਪਾਣੀ ਪਾ ਪਾ ਕੇ ਕੋਈ ਪ੍ਰਸ਼ਾਸਨ ਜਿਹੜਾ ਅਸੀਂ ਅੱਗ ਬਜਾਈ ਉਸ ਤੋਂ ਬਾਅਦ ਆਏ ਆ ਸਾਰੇ ਓਏ ਉਹ ਤਾਂ ਹੁਣ ਆਏ ਵੀਡੀਓ ਬਣਾਉਣਾ ਆ ਚਲੋ ਗੱਲ ਬਕਰੀ ਆ ਦਾਵੇ ਤਾਂ ਬਹੁਤ ਕਰਦਾ ਇਹ ਬੰਦਾ ਜਿਹੜੇ ਇਹ ਤਾਂ ਆਈਏ ਕਿੰਨੇ ਕੇ ਰੀ ਚੱਗ ਲੱਗੀ ਸੀ ਉਹ ਕਿੰਨੇ ਬਜਟੋ ਘਾਟਾ 20 25 ਕਿਲਿਆ ਇਹ ਇਕੜ ਹੋਊਗਾ ਜੀ ਇੱਕੜੇ ਮੰਨ ਕੇ ਚੱਲੋ ਇਹ ਬਹੁਤ ਭਾਰਾ ਨੁਕਸਾਨ ਹੋ ਗਿਆ ਇਹ ਤਾਂ ਹੁਣ ਮੰਨ ਕੇ ਚੱਲੋ ਪੰਜ ਸੱਤ ਪਿੰਡ ਪੈ ਗਏ ਨੌਜਵਾਨ ਮੁੰਡੇ ਆ ਗਏ ਕੁਦਰਤੀ ਵਿਹਲੇ ਸੀਗਾ ਕੋਈ ਨਾਤਾ ਕਹਿੰਨੇ ਰੋਟੀ ਖਾਣੀ ਕਹਿੰਨੇ ਨਹੀਂ ਖਾਣੀ ਆ ਜੇ ਖਾਣੀਆਂ ਤੇ ਚਲੋ ਕੁਦਰਤੀ ਜੀ ਲਾੜ ਟੇਬਲ ਕੋਈ ਆਓ ਕਿਹਦੀ ਕੀ ਫਾਇਰ ਬ੍ਰਿਗੇਡ ਵਗੈਰਾ ਕੋਈ ਨਹੀਂ ਉਹਦਾ ਆਪਾਂ ਕੀ ਕਹਿੰਦਾ ਨੇ ਲੇਟ ਆਉਂਦੇ ਨੇ ਜੋਨਰ ਪਿੰਡਾਂ 'ਚ ਜਾਇਦਾ ਰਗਣਾ ਮੇਰੇ ਨਾਲ ਗੱਲ ਕਰ ਜਾ ਮੈਂ ਪਿੰਡਾਂ 'ਚ ਖੜਨਾ ਚਾਹੀਦਾ ਹਾਂ ਆਕਰਨੋ ਚਾਹੀਦਾ ਜੀ ਹਰੇਕ ਪਿੰਡ 'ਚ ਕਵਰ ਗੱਡੀ ਚਾਹੀਦੀ ਹੈ ਵੀ ਆਖਰਾ ਕੋਈ ਪਤਾ ਨਹੀਂ ਫਰੂਦਾ ਫਰੂਦਾ ਇਕਲਾ ਹੁੰਦਾ ਜੀ ਹੁਣ ਗਵਰਨਮੈਂਟ ਨੂੰ ਸਰਕਾਰ ਨੂੰ ਚਾਹੀਦਾ ਵੀ ਹਰੇਕ ਪਿੰਡ 'ਚ ਗੱਡੀ ਛੱਡੀ ਜਾਵੇ ਪਾਣੀ ਲਈ ਨਾਲੇ ਸਕਿਉਰਿਟੀ ਵਾਲੇ ਸਰਕਾਰੀ ਬੰਦੇ ਛੱਡੇ ਜਾਣ ਪਿੰਡਾਂ 'ਚ ਦੌਰਾ ਕਰਨੋ ਹਰੇਕ ਬੰਦੇ ਨੂੰ ਹਕੂਕਤ ਮਿਲਣੀ ਚਾਹੀਦੀ ਆ ਹੁਣ ਜਿਹੜੇ ਥੇਕ ਦੇ ਵਾਹ ਲੈ ਜੀ ਸਾਡੇ ਗਰੀਬਾਂ ਬੰਦਿਆਂ ਦਾ ਉਹਨਾਂ ਦੇ ਤੇੜਾ ਸੜਕਾਂ ਨੂੰ ਕੋਈ ਸਰਕਾਰ ਹੁਣ ਮਲਾਇਆ ਦੇਊਗੀ